ਗੁਰਦਾਸਪੁਰ ਦੇ ਫਤਿਹਗੜ ਚੂੜੀਆਂ ਮਜੀਠਾ ਰੋਡ ਉੱਪਰ ਪਿੰਡ ਭੋਮਾ ਵਡਾਲਾ ਵਿਖੇ ਸਥਿਤ ਬਾਬਾ ਰੋਡੇ ਸ਼ਾਹ ਦੀਆਂ ਵਖਵਾਦਰਾ ਹਨ ਜਿੱਥੇ ਕਿ ਹਰ ਸਾਲ ਭਾਰੀ ਮੇਲਾ ਲੱਗਦਾ ਹੈ ਅਤੇ ਦੂਰ ਦੂਰ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਆਪਣੀ ਸ਼ਰਧਾ ਭਾਵ ਨਾਲ ਇੱਥੇ ਨਤਮਸਤਕ ਹੋਣ ਲਈ ਆਉਂਦੇ ਹਨ ਅਤੇ ਆਪਣੀਆਂ ਮਨੁਕਾਮਨਾ ਪੂਰੀਆਂ ਹੁੰਦੇ ਵਖਵਾ ਬਰਾੰਦਾ ਅਤੇ ਘਰ ਦੀ ਕੱਢੀ ਸ਼ਰਾਬ ਦਾ ਇੱਥੇ ਚੜਾਵਾ ਚੜਾਉਂਦੇ ਹਨ ਅਤੇ ਮੇਲੇ ਚਾਏ ਹੋਏ ਲੋਕਾਂ ਨੂੰ ਸ਼ਰਾਬ ਦਾ ਪ੍ਰਸ਼ਾਦ ਵਰਤਾਇਆ ਜਾਂਦਾ ਹੈ ਅਤੇ ਲੋਕ ਸ਼ਰਾਬ ਦਾ ਪ੍ਰਸ਼ਾਦ ਪੀ ਕੇ ਵੱਖਰੇ ਢੰਗ ਚ ਦਿਖਾਈ ਦਿੰਦੇ ਹਨ ਅਤੇ ਆਪਣੀ ਮਸਤੀ ਵਿੱਚ ਭੰਗੜੇ ਵੀ ਪਾਉਂਦੇ ਹਨ ਐਨਾ ਹੀ ਨਹੀਂ ਬਾਬੇ ਰੋਡੇ ਦੇ ਨਾਰੇ ਵੀ ਲਗਾਏ ਜਾਂਦੇ ਹਨ ਇਸ ਮੇਲੇ ਲਈ ਲੋਕਾਂ ਨੂੰ ਤਾਂ ਬੇਸਬਰੀ ਨਾਲ ਉਡੀਕ ਰਹਿੰਦੀ ਹੈ ਅਤੇ ਸ਼ਰਾਬ ਪੀਂਦੇ ਸ਼ਪੀਨਾ ਲਈ ਇਹ ਮੇਲਾ ਪੰਜਾਬ ਦੇ ਬਾਕੀ ਸਾਰੇ ਮੇਲਿਆਂ ਨਾਲੋਂ ਖਾਸ ਤੇ ਵੱਖਰਾ ਹੀ ਦਿਖਾਈ ਦਿੰਦਾ ਹੈ ਬਟਾਲਾ ਤੋਂ ਬਟਾਲਾ ਤੋਂ ਹਾਂਜੀ ਹਾਂਜੀ ਇਹ ਕਿਹੜੀ ਮੰਨਤ ਮੰਗੀ ਤੇ ਬੈ ਕੇ ਵੈਸੇ ਆਸਥਾਨ ਵਾਲਾ ਆਸਥਾਨ ਤੁਸੀਂ ਮੈਨਾਈਦਾ ਜੀ ਅਰਦਾਸ ਬੈਂਦੀ ਗਿਰਦੀ ਆ ਚਾਰ ਬਾਜੀ 20 ਸਾਲ ਹੋ ਗਏ ਲਿੰਗਾ ਸਾਹਿਬ ਉਹ ਇੱਕ ਬੋਲ ਕੇ ਜਿਆਦਾ ਬੋਲਣਾ ਲੱਗ ਗਿਆ ਬਾਸੇ ਦੁਨੀਆ ਪਈ ਗੱਡੀ ਚ ਪਈਆਂ ਕੋਈ ਗੱਲ ਨਹੀਂ ਇਹਦੇ ਮੁੱਕਦਾ ਅਸੇ ਮੁੱਕਦਾ ਹੀ ਨਹੀਂ ਜਨਾਬਾ ਜੀ ਹੋ ਗਏ ਬੇਹਸਾਬ ਜੀ ਮਨ ਮੰਗਦਾ ਵੀ ਮੰਗੀ ਹੋਰ ਜੀ ਮੇਰਾ ਬੇਟਾ ਮੇਰੇ ਬੇਟੇ ਦੀ ਮੰਗਤ ਮੰਗੀ ਮੇਰੇ ਭਰਾ ਨੇ ਅੱਜ ਤੋਂ 20 ਸਾਲ ਪਹਿਲਾਂ ਨਾਲਾ ਬੱਚਾ ਆਇਆ ਮੇਰੇ ਬੇਟੇ ਅਸਟ੍ਰੇਲੀਆ ਹੁਣ ਇਹ 10 ਸਾਲ ਬੰਦੀ ਇਹ ਕਾਰੋਬਾਰ ਵਧਿਓ ਬਹੁਤ ਪ੍ਰਸ਼ਾਦ ਜੀ ਵਕਾਲੇ ਹੋਏ ਜੀ ਜੀ ਜਰਾ ਮੈਂ ਆਇਓ ਜੀ ਹਾਚੜਾਉਣ ਵਾਗ ਲੈਂਦੀ ਤੇਰੀ ਆ ਨਾ ਨਾ ਨਹੀਂ ਪਾਤੇ ਅੱਗੇ ਵੀ ਆਉਂਦੇ ਕੇ ਪਹਿਲੀ ਵਾਰ ਆਇਆ ਅੱਗੇ ਵੀ ਆਈਦਾ ਜੀ ਇੱਕ ਤਾਂ ਮੰਨਤ ਮੰਨਦੀ ਆ ਆਏ ਸੁਪਨਾ ਹੈਗੀ ਸੀ ਆਏ ਸੁਪਨਾ ਪੂਰੀ ਹੋਈ ਅਜੇ ਹਰ ਦੀ ਸੁਪਨਾ ਪੂਰੀ ਹੁੰਦੀ ਆ ਜੀ ਰੱਬਾ ਜੀ ਪਿੰਡ ਦਾਲਾ ਧਰਮਘਰ ਰੰਡਾਵਾ ਦੇ ਨਾਲ ਸੇਜਾ ਦਾ ਕਰਾਂ ਦੇ ਨਾਲ ਦਾਲਾ ਪਿੰਡ ਦਾਲੇ ਪਿੰਡ ਤੇ ਤੁਹਾਡੇ ਬਣਾਏ ਕਿ ਤੇ ਮੇਲਾ ਲੱਗ ਰਿਹਾ ਹਾਂ ਹਾਂ ਜੀ ਹਾਂ ਜੀ ਆਹ ਦੇਵਲੋ ਆਹ ਦੇਵਲੋ ਪਿੰਡ ਦੇ ਸਾਰੇ ਸਾਥ ਸਾਮ ਨਾਲ ਨਾਲ ਸਾਰੇ ਇਲਾਕੇ ਦੇ ਨਾਲ ਮਿਲ ਕੇ ਮੇਲਾ ਕਰਾਉਂਦੇ ਆਂ ਦਾਲਾ ਤਲਵੰਡੀ ਗੁਰਚੱਕ ਦੇ ਵਿੱਚ ਘਰ ਜਗਾ ਆ ਤੇ ਕਿੰਨੇ ਪਿੰਡ ਰਲ ਕੇ ਦੀ ਦਾਲਾ ਤਲਵੰਡੀ ਦੀ ਸੇਵਾ ਕਰਦੇ ਮੈਂ ਉਸ ਜਗ੍ਹਾ ਦੀ ਸੇਵਾ ਕਰਦਾ ਹਾਂ ਪਿੰਡ ਦਾਲੇ ਦੀ ਸੇਵਾ ਕਰਦਾ ਹਾਂ ਉਸੇ ਬਾਬਾ ਰੋਡਾਂ ਦੀ ਜਗ੍ਹਾ ਉਸੇ ਬਾਬਾ ਰੋਡਾਂ ਦੇ ਮੇਲੇ ਲੱਗਦਾ ਹੁਣ 2 ਅਪ੍ਰੈਲ 20 ਚੇਤਰ ਨੂੰ ਬਜੰਗ ਗੋਧਵਾਰ ਮੇਲਾ ਹੈ ਉਸੇ ਹਰ ਤਰ੍ਹਾਂ ਦੇ ਲੰਗਰ ਹੈ ਵੀ ਅੱਜ ਜਿਹੜੇ ਸਰਦਾ ਪੂਰੀ ਹੁੰਦੀ ਆ ਆਪਣਾ ਇਹ ਕੋਲਾ ਪ੍ਰਸ਼ਾਦ ਵੀ ਚੜ੍ਹੁੰਦੇ ਆ ਫਾੜੇ ਕਬੱਡੀ ਹੁੰਦੀ ਆ ਕਲਾਕਾਰਾਂ ਦਾ ਬੱਚੇ ਨੇ ਧੋਰਾ ਲਵਾਈਦੀਆਂ ਤੇ ਸਾਰਾ ਦਿਨ ਸਵੇਰ ਦਾ ਪ੍ਰੋਗਰਾਮ ਚੱਲਦਾ ਹੈ موسیقی <متحدث> موسیقی <متحدث> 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 ਪਹਿਲਾਂ ਤੇ ਸਾਰੀ ਸੰਗਤ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਡੇ ਪੀਰ ਬਾਬਾ ਰੋਡੇ ਸ਼ਾ ਯੂਥ ਕਲੱਬ ਸਾਡੇ ਪਿੰਡ ਡਾਲਾ ਤਹਿਸੀਲ ਡੇਰਾ ਬਾਬਾ ਨਾਟਕ ਡਿਸਟ੍ਰਿਕਟ ਗੁਰਦਾਸਪੁਰ ਵਿੱਚ ਹੈ ਅਸੀਂ ਪਿਛਲੇ 1994 ਤੋਂ ਲੈ ਕੇ ਹੁਣ ਤੱਕ ਮੇਲਾ ਕਰਾਉਂਦੇ ਆ ਰਹੇ ਹਾਂ ਸਾਡੇ ਮੇਲੇ ਵਿੱਚ ਪਹਿਲਾਂ ਤੇ ਬੱਚਿਆਂ ਦੀਆਂ ਧੋੜਾ ਕਰਾਈਏ ਜਾਂਦੀਆਂ ਨੇ ਸਵੇਰੇ ਜੋ ਕਿ 20 ਚਿੱਤਰ ਵਿੱਚ ਸਮੂਹ ਸਾਧ ਸੰਗਤ ਦੇ ਵੱਲੋਂ ਇਕੱਠ ਹੁੰਦਾ ਹੈ ਜਿਸ ਦੇ ਵਿੱਚ ਆਪਣੇ ਸੱਭਿਆਚਾਰ ਪ੍ਰੋਗਰਾਮ ਕਰਵਾਇਆ ਜਾਂਦਾ ਹੈ ਤੇ ਬਾਬਾ ਜੀ ਦਾ ਲੰਗਰ ਟੁੱਟ ਵਰਤਦਾ ਹੈ ਇਸ ਦੇ ਨਾਲ ਹੀ ਸ਼ਾਮ ਜੰਦੇ ਹਨ 1996 ਤੋਂ ਲੈ ਕੇ ਹੋਏ ਨੇ ਲਗਾਤਾਰ ਪ੍ਰੋਗਰਾਮ ਜਿੱਦ ਗਾਇਤ ਮੀਂਹ ਵਰ ਮਾ ਰੋਡਾ ਦੀ ਇਸ ਜਗ੍ਹਾ ਦੇ ਉੱਤੇ ਵੀ ਚੇਤਨ ਨੂੰ ਨਿਲਾ ਬਣਾਇਆ ਜਾਂਦਾ ਹੈ ਉਸੇ ਤਰ੍ਹਾਂ ਹਰ ਸਾਲ ਵੀ ਚੇਤਨ ਨੂੰ ਸਾਡੇ ਪਿੰਡ ਡਾਲਾ ਵਿਖੇ ਬਾਬਾ ਰੋਡਾ ਜੀ ਦਾ ਮੇਲਾ ਹਰ ਸਾਲ ਮਨਾਇਆ ਜਾਂਦਾ ਹੈ ਕਹਿੰਦੇ ਕਿ ਪਿੰਡ ਦੇ ਸੰਗਤਾਂ ਦੀ ਮਲਕਾਪੂਰੀਆਂ ਤੇ ਠੀਕ ਹੈ 11:00 ਵਜੇ 11:00 ਵਜੇ ਤੋਂ ਲੈ ਕੇ ਪਾਪਾ ਜੀ ਦੀ ਹਾਜ਼ਰੀ ਹੁੰਦੀ ਹੈ ਜਿਸ ਦੇ ਵਿੱਚ ਪਾਪਾ ਜੀ ਪਹਿਰਾ ਹੱਤਾਏ ਤੇ ਕੋਈ ਰਾਜਨੀਤਿਕ ਗੱਲਾਂ ਦੇ ਲੰਗਰ ਉੱਦਦੇ ਜਾਂਦੇ ਨੇ ਸੰਗਤਾਂ ਨੂੰ ਆਪਣੇ ਮਨੋਰਾਜਕ ਪੂਰੀਆਂ ਕਰਕੇ ਜਾਂਦੀ ਹੈ ਉੱਥੇ ਬਾਬਾ ਜੀ ਪੁੱਤਾਂ ਦੀ ਦਾਤ ਬਖਸ਼ਦੇ ਹਨ ਉਹਨਾਂ ਦੇ ਰਸਮਾਂ ਰਵਾਜਾਂ ਦੇ ਨਾਲ ਸਾਰਾ ਲੰਗਰ ਵਰਤਾਇਆ ਜਾਂਦਾ ਉਹਨਾਂ ਦੇ ਜੋ ਵੀ ਰਸਮਾਂ ਨੇ ਉੱਥੇ ਨਿਭਾਈਆਂ ਜਾਂਦੀਆਂ ਨੇ ਸਾਰੀਆਂ ਸਾਰੀਆਂ ਇਸ ਨਾਲ ਇਸ ਦਾ ਆਪਦਾ ਤੇ ਹੱਥ ਦੂਜੇ ਤੇ ਵੀ ਲੱਗੇ ਨਾ ਉਹ ਸੁਖਰਾਪੁਰ ਦੀ ਦੁਕਾਨ ਜੀ ਉੱਥੇ ਵੀ ਸਰ ਜੋ ਸ਼ਾਂਤ ਲੈ ਕੇ ਆਂਦੀ ਆ ਉਹ ਜਿੱਥੇ ਇੱਕ ਜਗ੍ਹਾ ਤੇ ਇਕੱਠਾ ਹੁੰਦਾ ਹੈ ਉਹੀ ਪਛਾਹ ਦੀ ਇਕੱਠੀ ਕਰਕੇ ਹੋ ਜਾਂਦਾ ਹੈ ਤੇ ਉਸ ਵੇਲੇ ਬਾਬਾ ਜੀ ਨੇ ਬਚਨ ਕਰਕੇ ਲੋਕਾਂ ਨੂੰ ਪੁੱਤਰਾਂ ਦੀ ਆਦਾਤਾ ਮਿਲਦੀਆਂ ਨੇ ਜਿਹੜੇ ਕਾਰੋਬਾਰ ਲਈ ਵਿਦੇਸ਼ਾਂ ਦੀਆਂ ਯਾਤਰਾ ਸਫਲ ਹੁੰਦੀਆਂ ਨੇ ਲੋਕਾਂ ਦੀਆਂ ਹੁੰਦੀਆਂ ਨੇ ਉਸ ਦਿਨ ਮੇਲੇ ਵਾਲੇ ਦਿਨ ਆਪਣੀ ਸੰਗਤ ਨੂੰ ਲੈ ਕੇ ਉੱਥੇ ਪਹੁੰਚਦੇ ਹਨ ਆਪਣੇ ਬੱਚਿਆਂ ਨੂੰ ਮੱਥਾ ਟਿਕਾਉਂਦੇ ਹਨ ਅਟੁੱਤ ਲੰਗਰ ਲਗਾਏ ਜਾਂਦੇ ਹਨ ਸੰਗਤਾਂ ਦੇ ਵੱਲੋਂ ਜੋ-ਜੋ ਸੰਗਤ ਦੀ ਮਨੋਮਰਦ ਪੂਰੀ ਹੁੰਦੀ ਹੈ ਉਹ ਉੱਥੇ ਆ ਕੇ ਸੇਵਾ ਵੀ ਕਰਦੀ ਹੈ ਆਪਣੇ ਮਨੋਮਰਦ ਜਿਸ ਤਰ੍ਹਾਂ ਇੱਥੇ ਲੋਕੀ ਲੰਗਰਾਂ ਦੀ ਸੇਵਾ ਕਰ ਰਹੇ ਉੱਥੇ ਵੀ ਲੋਕੀ ਲੰਗਰਾਂ ਦੀ ਸੇਵਾ ਕਰਦੇ ਆ ਜਿਸ ਤਰ੍ਹਾਂ ਕਬੱਡੀਆਂ ਦੇ ਟੂਰਨਾਮੈਂਟ ਵਿੱਚ ਉਹ ਆਪਣਾ ਪੂਰਾ ਯੋਗਦਾਨ ਦੇਦੇ ਸੰਗਤ ਹੋ ਮOHAMA ਕੇ ਪਿੰਡ ਡਾਲਾ ਨੇੜੇ ਤਲਵੰਡੀ ਹਿੰਦੂਆ ਤਹਿਸੀਲ ਡੇਰਾ ਬਾਬਾ ਨਾਨਕ 20 ਚੇਤਰ ਬੁੱਧਵਾਰ ਨੂੰ ਆਪਣੇ ਹੋਮੋਮਹਾ ਕੇ 2 April ਨੂੰ ਬਾਬਾ ਰੋਡਾ ਜੀ ਦੀ ਜਗ੍ਹਾ ਤੇ ਪਹੁੰਚੋ ਅਤੇ ਮੇਲੇ ਦੀਆਂ ਰੌਣਕਾਂ ਨੂੰ ਉੱਥੇ ਵੀ ਵਧਾਓ ਅੱਜ ਕਿੱਥੋਂ ਆਏ ਜੀ ਲੈ ਜੰਮੂ ਤੋਂ ਆਏ ਜੀ ਇਹ ਸਪੈਸ਼ਲ ਮੇਲੇ ਦੇ ਬਾਬਾ ਜੀ ਦੀ ਬਹੁਤ ਮਾਨਤਾ ਹੈ ਜੀ ਹਰ ਸਾਲ ਆਪਾਂ ਜਾਂਦਾ ਜੰਮੂ ਤੋਂ ਬਾਕੀ ਜਿਹੜਾ ਮੰਨਨ ਤੇ ਜਿਹੜਾ ਮੰਨੇਗਾ ਉਹਦੇ ਲਈ ਬਾਬਾ ਜੀ ਬੜੀ ਮਿਹਰ ਕਰਦੇ ਆ। ਕੋਈ ਆਸਤੀ ਹੋਈ, ਮੰਨਤ ਪੂਰੀ ਹੋਈ ਬਹੁਤ ਵਾਰ। ਤੇ ਕਦੋਂ ਚੱਲੇ ਸੀ ਮਲੇ ਦੀ। ਮੈਂ ਪਰਸੋ ਆ ਗਿਆ ਇੱਥੇ। ਇੱਥੇ ਮੇਰੀ ਫੈਮਲੀ ਬਾਕੀ ਬੜੀ ਮਿਹਰ ਹੈ ਬਾਬਾ ਜੀ ਦੀ। ਬਹੁਤ ਅੱਛਾ ਸਾਡਾ ਕਲਚਰ ਦੇ ਚਾ ਸਾਰਾ ਵਹਾਨੇ ਨਾਲ ਪਬਲਿਕ ਇਕੱਠੀ ਹੁੰਦੀ ਕਿੰਨੇ ਯਾਰ ਦੋਸਤ ਮਿਲਦੇ ਆ ਸਭ ਕੁਝ ਜੋਰੀ ਨਹੀਂ ਆ ਕੇ ਸ਼ਰਾਬ ਇੱਕ ਚੀਜ਼ ਆ ਕਿ ਮਤਲਬ ਗਲਤ ਨਾ ਚਲੀ ਜਿਹੜੇ ਗਲਤ ਨਾਲ ਰਾਹ ਨਾ ਸੋਚਦੇ ਆ ਮਤਲਬ ਸ਼ੌਕ ਲਈ ਪੀਣੀ ਫਿਰ ਉਹ ਉਹ ਚੀਜ਼ ਲਗਾਉਗੀ ਅਗਰ ਪ੍ਰਸ਼ਾਦ ਸਮਝ ਕੇ ਪੀਨਗੇ ਤਾਂ ਬਾਬਾ ਜੀ ਦੀ ਪੂਰੀ ਮਿਹਰ ਕੋਚ ਆ ਗਿਆ ਬਾਬਾ ਰੋਡਾ ਜੀ ਸਾਡਾ ਨਾਮ ਹੀ ਪੰਮ ਦੀ ਬੀ ਜੀ ਅਸੀਂ ਆਏ ਆ ਨੇਰਾ ਬਾਬਾ ਨਾਨਕ ਨੂੰ 8 ਸਾਲ ਆਇਆ ਬਾਬੇ ਦੇ ਮੇਲੇ ਦੇ ਆਈਦਾ ਵਾ ਸੰਗਰ ਲਈਦਾ ਅੱਜ ਸਾਡੀਆਂ ਮਨੋਗਮਨ ਪੁੜੀਆਂ ਨੇ ਯਾਰ ਸਾਲ